ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪੰਸਾਬ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਆਏ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗ੍ਰੇਡ ਫਾਇਰ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਆ ਤੇ ਆਏ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੇ ਤੇ ਦੇਖਿਆ ਦੂਰੋਂ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗਦਾਮਾਂ ਦੇ ਲਗਦਾ ਕਿ ਗਦਾਮਾ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆੜਕੁੜ ਪੇਰਾ ਹੈਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾਅ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖ ਕੇ ਆਪਾਂ ਨੂੰ ਪਤਾ ਲੱਗੇਗਾ ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਇਹ ਪੰਡੋਰੀ ਰੋਡ ਤੇ ਇਹਦੇ ਪੰਸਾਫ ਦੇ ਗਦਾਮਾ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਫੋਨ ਕਰਤਾ ਬਟਾਲੇੋਂ ਗੱਡੀ 2 ਮਿੰਟ ਚ ਆ ਰਹੀ ਆ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅਧਿਨੇ ਕਿਹੜੀ ਕਿਹੜਾ ਮਾਇਕ ਅਗਨੇ ਗਦਾਮਾ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅਗਨੇ ਸਾਰੇ ਪਾਸੇ ਘੇਰਾ ਪਾਇਆ ਦਾ ਹੈ ਕੋਈ ਵੀ ਕੋਈ ਚੀਜ਼ ਨੂੰ ਪ੍ਰੈਕਟ ਚ ਲਈ ਹੈ ਇਹ ਫਿਲਹਾਲ ਤੇ ਇਹ ਲੱਕੜ ਦੇ ਕ੍ਰੇਟਾਂ ਤੇ ਪਲਾਸਟਿਕ ਦੇ ਕ੍ਰੇਟ ਆ ਇਹ ਇਹਨਾਂ ਨੂੰ ਹੇ ਲੱਗੀ ਅੱਗ ਚਲੋ ਅੰਦਰ ਬਚਾਅ ਆ ਕਣਕ-ਕਣਕ ਦਾ ਬਚਾਅ ਇਹਦਾ ਹਜੇ ਅੰਦਾਜ਼ਾ ਨਹੀਂ ਲਗਾ ਜਾ ਸਕਦਾ ਇਹ ਹੁਣ ਇਨਸਪੈਕਟਰ ਸਾਹਿਬ ਨੂੰ ਪੁੱਛਣਾ ਤੇ ਕੀ ਨਹੀਂ 70% ਕੰਟਰੋਲ ਪਾ ਲਿਆ ਜੀ 1% ਰਹਿ ਗਿਆ ਗਦਾਮ ਕਣਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗਦਾ ਬਸ 1 ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਪਹਚਾਓ ਬੋਰੀਆਂ ਦਾ ਪਹਚਾਓ ਤਕਰੀਬਨ ਲੱਗਦਾ ਮੈਨੂੰ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੰਦਾਂ ਲੱਗੀ ਹੈ ਇਹਦਾ ਇਹ ਪਤਾ ਨਹੀਂ ਲੱਗ ਸਕਿਆ ਤੇ ਮੈਂ ਆਈ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਜੀ ਗਦਾਮਾਂ ਦੇ ਲਗਦਾ ਕਿ ਦਾਮਾ ਸਾਹਿਬ ਬਚਾਵਾ ਅੰਦਰ ਬਾਹਰ ਜਿਹੜਾ ਕੋੜ ਕੋੜ ਪੇਦਾ ਸੀਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾਵਾ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖ ਕੇ ਆਪਣੇ ਨੂੰ ਪਤਾ ਲੱਗੇਗਾ ਮੌਕੇ ਤੇ ਫਾਇਰ ਬ੍ਰਿਗੇਡ ਆ ਗੱਡੀ ਆਪਣੇ ਟੈਰਨਲ ਆ ਕੇ ਅੱਗ ਬੁਝਾਉਣਗੇ ਕੰਦਿਆ ਦੋ ਪਹਿਲਾਂ ਆ ਗਏ ਸਾਡੇ ਨੂੰ ਦੇ ਤੇ ਇੱਕ ਵਾਈਟ ਦੋ ਪਹਿਲਾਂ ਹੋਣੀ ਲੱਗੂ ਆਪਾਂ ਦਮਾ ਦੇ ਆਲੇ ਦੁਆਲੇ ਗਿਆ ਸਾਰੀ ਅੰਦਰ ਬਚਾਵਾ ਬਾਰ ਬਾਰ ਹੀ ਆ ਸਾਰੀ ਇਹ ਜਸਪੀਡ ਕੋਡ ਘੜਾਉਣਾ 500 ਦਾ ਆਪਣੇ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਉੱਥੋਂ ਫੋਨ ਆਇਆ ਕਿ ਇੱਧਰ ਅੱਗ ਲੱਗ ਗਈ ਐ ਐਕਚੁਅਲੀ ਅੱਗ ਲੱਗੀ ਐ ਜਿਹੜਾ ਤਾਂ ਅੱਗੇ ਨਾਰਸਪੇ ਐ ਉਹਨਾਂ ਨੇ ਅੱਗ ਲਾਤੀ ਫੇ ਕਿ ਇਹਨਾਂ ਨੇ ਕ੍ਰੇਟਾਂ ਨੇ ਅੱਗ ਫੜ ਲਈ ਉਸ ਤੋਂ ਬਾਅਦ ਆਪਾਂ ਫਾਇਰ ਬੈਡ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਗ੍ਰਾਊਨ ਨੂੰ ਕ੍ਰੇਟਾਂ 'ਚ ਕਬਰਾਂ 'ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕ ਇੱਥੇ ਦੇ ਘੱਟੋ ਘਾਟ ਆਪਣੇ 14000 ਦੇ ਰੇਟ ਪਏ ਆ। ਇਹ ਸਿਰ ਹੁਣ ਬਾਅਦ ਚ ਪਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕਿ ਸੜਿਆ ਕੀ ਨਹੀਂ। ਕਿੰਨਾ ਲੱਗਾ ਹਮਾਰਾ ਕਿੰਨਾ ਲੱਗਾ। ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਾ ਲੱਗੇਗਾ। ਹੁਣ ਅਗਰ ਯਾਰ ਕਿੰਨੀ ਗੱਡੀਆਂ ਆਈਆਂ ਇੱਥੇ ਚਾਰ ਗੱਡੀਆਂ ਪੰਜਵੀਂ ਗੱਡੀ ਆ ਰਹੀ ਹੈ ਫਰਿਜਰ ਦੀ। ਚਾਰ ਗੱਡੀਆਂ ਆ ਗਈਆਂ। ਅੱਗ ਕਰਨ ਕਰਨ ਕੀ ਆਕੇ ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਤੁਹਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀਗੇ ਨੇ। ਇਹ ਕਿ ਕਿਸਾਨ ਨੇ ਲਾਈ ਕਿੱਥੇ ਮਰੋ ਕਿੰਨਾ ਇਹ ਕੀ ਕਿਸਾਨ ਨੇ ਲਾਈ ਹੋਣੀ ਹੈ। ਹਾਂਜੀ। ਇਮਾਨ ਕਰਦੇ ਤੁਸੀਂ ਮੰਗ ਗਿਆ ਨੂੰ ਆ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਆ ਹਾਂ ਕਾਬੂ ਹਜੇ ਤੱਕ ਕਾਬੂ ਪੈ